ਹਰ ਜਨਮ ਦੇਣ ਨਹੀਂ ਦੇ ਸਕਦਾ।
ਨੌਜਵਾਨ ਨੇ ਕਰਤਾ ਆਹ ਕੰਮ, ਮਾਂ-ਪਿਓ ਦੇ ਅੱਖਾਂ ਵਿੱਚ ਆ ਗਏ ਹੰਝੂ। ਦੋਸਤੋ, ਅਕਸਰ ਹੀ ਮਾਤਾ-ਪਿਤਾ ਆਪਣੇ ਬੱਚਿਆਂ ਦੀਆਂ ਰੀਝਾਂ ਪੂਰੀਆਂ ਕਰਨ ਲਈ ਪਤਾ ਨਹੀਂ ਕਿੰਨੀਆਂ ਦੁੱਖ ਤਕਲੀਫਾਂ ਝੱਲਦੇ ਹਨ, ਪਰ ਹੁਣ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਨੌਜਵਾਨ ਇੱਕ ਔਰਤ ਨੂੰ ਸੋਨੇ ਦੇ ਟੌਪਸ ਦੇ ਰਿਹਾ ਹੈ। ਦਰਅਸਲ ਇਹ ਔਰਤ ਇਸ ਨੌਜਵਾਨ ਦੀ ਮਾਂ ਹੈ ਅਤੇ ਇਸ ਨੌਜਵਾਨ ਨੇ ਆਪਣੀ ਪਹਿਲੀ ਕਮਾਈ ਦੇ ਨਾਲ ਆਪਣੀ ਮਾਂ ਨੂੰ ਸੋਨੇ ਦੇ ਟੌਪਸ ਲੈ ਕੇ ਦਿੱਤੇ ਅਤੇ ਜਦੋਂ ਇਹ ਆਪਣੀ ਮਾਂ ਨੂੰ ਦਿਖਾਉਂਦਾ ਹੈ ਤਾਂ ਮਾਂ ਅਤੇ ਪਿਓ ਦੋਵੇਂ ਖੁਸ਼ੀ ਦੇ ਮਾਰੇ ਬਹੁਤ ਭਾਵੁਕ ਹੋ ਜਾਂਦੇ ਨੇ। ਸੋ ਜਿਸ ਮਾਂ ਪਿਓ ਨੇ ਦੁਨੀਆ ਦਿਖਾਈ ਹੋਵੇ, ਉਹਨਾਂ ਤੋਂ ਵੱਡਾ ਰੱਬ ਕੌਣ ਹੋ ਸਕਦਾ ਹੈ? ਸੋ ਇਸੇ ਲਈ ਤਾਂ ਕਿਹਾ ਜਾਂਦਾ ਹੈ ਕਿ ਮਾਂ ਦੀ ਪੂਜਾ ਰੱਬ ਦੀ ਪੂਜਾ। ਤੁਸੀਂ ਆਪਣੇ ਮਾਂ ਪਿਓ ਨੂੰ ਸਭ ਤੋਂ ਪਹਿਲਾ ਗਿਫਟ ਕੀ ਦਿੱਤਾ ਸੀ, ਕਮੈਂਟਾਂ ਵਿੱਚ ਜਰੂਰ ਦੱਸਿਓ। ਇਸ ਵੀਡੀਓ ਨੂੰ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰੋ।
ਮੈਂ ਤੇਰੇ ਅਹਿਸਾਨਾਂ।